ਅੱਛਾ, ਜਿਹੜੀ ਅੰਗਰੇਜ਼ੀ ਦੀ ਗੱਲ ਕਰਦੇ ਆ, ਅੰਗਰੇਜ਼ੀ ਅਹ, ਬੋਲੀ ਜਾਂਦੀ ਆ। ਮੈਂ ਪਿੱਛੇ ਜਿਹੇ ਹੁਣ ਕਈ ਯੂਰਪੀਅਨ ਦੇਸ਼ ਘੁੰਮ ਕੇ ਆਇਆ, ਉਹਨਾਂ 'ਚ ਇਟਲੀ ਦੀ ਗੱਲ ਕਰਦੇ ਆ। ਇਟਲੀ ਦੇ ਵਿੱਚ ਨਾ ਉਹ ਲੋਕ ਸਿਰਫ ਤੇ ਸਿਰਫ ਆਪਦੀ ਬੋਲੀ ਬੋਲਦੇ ਆ, ਇਟਾਲੀਅਨ ਬੋਲੀ ਬੋਲਦੇ ਆ। ਉਹ ਅੰਗਰੇਜ਼ੀ, ਜੇ ਮੈਂ ਕਿਤੇ ਜਾਂਦਾ ਤਾਂ ਅੰਗਰੇਜ਼ੀ ਦਾ ਕੋਈ ਸ਼ਬਦ ਬੋਲਦਾ ਤਾਂ ਉਹ ਅੱਗੋਂ ਜਵਾਬ ਵੀ ਨਹੀਂ ਦਿੰਦੇ ਸੀ। ਤੇ ਇੱਕ ਦਿਨ ਇੱਕ ਥਾਂ ਤੇ ਖੜੇ ਖੜੇ ਇੱਕ ਮੈਂ ਵੀਡੀਓ ਬਣਾ ਰਿਹਾ ਸੀ, ਉੱਥੇ ਪਸ਼ੂਆਂ ਦੀ ਫੀਡ ਬਣਦੀ ਸੀ। ਉੱਥੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਮੈਂ ਉਹ ਬੰਦੇ ਨੂੰ ਸਵਾਲ ਕੀਤਾ। ਸਾਡੇ ਨਾਲ ਇੱਕ ਪੰਜਾਬੀ ਵੀਰ ਸੀ ਜਿਹੜਾ ਇਟਲੀ 'ਚ ਰਹਿੰਦਾ ਤੇ ਉਹ ਇਟਲੀ ਬੋਲੀ ਜਾਣਦਾ, ਉਹ ਉਹਦੇ ਨਾਲ ਗੱਲਬਾਤ ਕਰ ਰਿਹਾ ਸੀ ਤੇ ਟਰਾਂਸਲੇਟ ਕਰਕੇ ਮੇਰੇ ਤੱਕ ਗੱਲ ਪਹੁੰਚਦੀ ਸੀ। ਮੈਂ ਉਹਨਾਂ ਨੂੰ ਇਹ ਪੁੱਛਿਆ ਕਿ ਵੀਰੇ ਵੀ ਤੁਸੀਂ ਸਿਰਫ ਤੇ ਸਿਰਫ ਇਟਲੀ ਬੋ- ਇਟਾਲੀਅਨ ਬੋਲਦੇ ਹੋ, ਅੰਗਰੇਜ਼ੀ ਦਾ ਕੋਈ ਸ਼ਬਦ ਨਹੀਂ। ਉਹਨੇ ਇੱਕ ਗੱਲ ਬੜੀ ਸੋਹਣੀ ਕਹੀ। ਉਹ ਕਹਿੰਦਾ ਕਿ ਅਸੀਂ ਇੰਗਲੈਂਡ ਦੇ ਸ਼ਰੀਕ ਹਾਂ, ਅਸੀਂ ਸਾਡੇ ਦੇਸ਼ ਆਪਦੇ ਆਪ 'ਚ ਬਹੁਤ ਡਿਵੈਲਪ ਕੰਟਰੀ ਆ, ਸਾਨੂੰ ਅੰਗਰੇਜ਼ੀ ਬੋਲਣ ਦੀ ਲੋੜ ਨਹੀਂ। ਕਹਿੰਦਾ ਤੁਸੀਂ ਉਹਨਾਂ ਦੀ ਬਸਤੀ ਹੋ, ਤੁਸੀਂ ਉਹਨਾਂ ਦੇ ਗੁਲਾਮ ਰਹੇ ਹੋ, ਤੁਸੀਂ ਅੰਗਰੇਜ਼ੀ ਬੋਲ ਕੇ ਆਪਦੇ ਆਪ ਨੂੰ ਵੱਡਾ ਸਮਝਦੇ ਹੋ। ਸੋ ਇਹ ਗੱਲ ਆ, ਉਹ ਉਹ ਦੇਸ਼ ਮੈਨੂੰ ਲੱਗਦਾ ਕਾਮਯਾਬ ਵੀ ਤਾਂ ਹੀ ਨੇ ਕਿਉਂਕਿ ਸਿਰਫ ਤੇ ਸਿਰਫ ਉਹ ਆਪਦੀ ਬੋਲੀ ਨੂੰ ਬੋਲਦੇ ਆ। ਇੱਕ ਨਿੱਕੀ ਜਿਹੀ ਗੱਲ, ਮਨਜੀਤ ਦੀ ਗੱਲ ਮੈਂ ਜੋ ਹੋਰ ਜੋੜਦਾ ਵਿੱਚ, ਆਪਣੇ ਨਾ ਪੰਜਾਬ ਦੇ ਵਿੱਚ ਪਿੱਛੇ ਜੇ ਪੰਜ ਛੇ ਸਾਲ ਪਹਿਲਾਂ ਇੱਕ ਬੜੀ ਇੱਕ ਲਹਿਰ ਚੱਲੀ ਕਿ ਆਪਣੇ ਬੋਰਡਾਂ ਦੇ ਉੱਤੇ ਸਿਰਫ ਤੇ ਸਿਰਫ ਅਹ, ਉੱਤੇ ਪੰਜਾਬੀ ਚਾਹੀਦੀ ਆ, ਥੱਲੇ ਹਿੰਦੀ ਲਿਖ ਲਓ, ਅੰਗਰੇਜ਼ੀ ਲਿਖ ਲਓ, ਕੋਈ ਇਤਰਾਜ਼ ਨਹੀਂ। ਆਪਣੇ ਆਪ ਦੇ ਬੰਦਿਆਂ ਨੇ ਉਸ ਗੱਲ ਦਾ ਬੜਾ ਵਿਰੋਧ ਕੀਤਾ ਕਿ ਨਹੀਂ, ਸਾਨੂੰ ਅੰਗਰੇਜ਼ੀ ਵੀ ਉੱਤੇ ਲਿਖਣੀ ਚਾਹੀਦੀ ਆ। ਪਰ ਉਹਨਾਂ ਦੇਸ਼ਾਂ ਨੂੰ ਤੁਸੀਂ ਘੁੰਮਦੇ ਦੇਖਦੇ ਹੋ, ਉਹ ਦੇਸ਼ ਹੋਰਾਂ ਦੇਸ਼ਾਂ ਤੋਂ ਆਏ ਯਾਤਰੂਆਂ ਤੇ ਨਿਰਭਰ ਨੇ, ਉਹੀ ਉਹਨਾਂ ਦੀ ਕਮਾਈ ਦਾ ਮੁੱਖ ਸਾਧਨ ਆ। ਪਰ ਤਾਂ ਵੀ ਸਿਰਫ ਤੇ ਸਿਰਫ ਉਹਨਾਂ ਦੇ ਬੋਰਡਾਂ ਤੇ ਇਟਾਲੀਅਨ ਬੋਲੀ ਲਿਖੀ ਮਿਲਦੀ ਆ। ਉਹ ਘੁੰਮਣ ਗਏ ਬੰਦੇ ਦੀ ਸਿਰਦਰਦੀ ਵੀ ਉਹਨੇ ਕਿਵੇਂ ਟਰਾਂਸਲੇਟ ਕਰਨਾ, ਕਿਵੇਂ ਰਾਹ ਲੱਭਣੇ ਆ, ਕਿ- ਕਿਵੇਂ ਰਹਿਣ ਦਾ ਪ੍ਰਬੰਧ ਕਰਨਾ, ਸੋ ਉਹ ਅਗਲੇ ਤੇ ਮੁਨਹੱਸਰ ਆ। ਸੋ ਇਹ ਗੱਲ ਆ ਵੀ ਆਪਦੀ ਬੋਲੀ ਨੂੰ ਇੰਨੀ ਤਵੱਜੋ ਦੇਣਾ ਆਪਾਂ ਨੂੰ ਉਹਨਾਂ ਮੁਲਕਾਂ ਤੋਂ ਸਿੱਖਣ ਦੀ ਲੋੜ।